ਭਾਜੀ ਇਹ ਤਾਂ ਹੁਣ ਤੁਹਾਨੂੰ ਕੀ ਦਸੀਏ ਵੀ ਜਿਹੜਾ ਗੰਨਾ ਵਾਣਾ ਇਸ ਸਾਲ ਦੀ ਫਸਲ ਆ ਪੂਰੇ ਦੀ ਮਤਲਬ ਹੁਣ ਗੰਨਾ ਐਂਡ ਤੇ ਪੱਕ ਚੁੱਕਿਆ ਤੇ ਮੰਡੀ ਚ ਆਪਾਂ ਮੇਲ ਚ ਇਹਨੂੰ ਫੁੱਟਣ ਵਾਸਤੇ ਤਿਆਰ ਆ ਜੀ ਕਿਉਂਕਿ ਅਕਤੂਬਰ ਮਹੀਨੇ ਚੋਂ ਵੇਲਣੇ ਸ਼ੁਰੂ ਹੋ ਜਾਂਦੇ ਆ ਉੱਥੇ ਪੀੜਨਾ ਸ਼ੁਰੂ ਕਰਦੇ ਦਸੰਬਰ ਚ ਮਤਲਬ ਦਸੰਬਰ ਦੇ ਵਿੱਚ ਮੇਲਾਂ ਚੱਲ ਪੈਂਦੀਆਂ ਜਿਹੜੀ ਗੰਨੇ ਦੀ ਫਸਲ ਆ ਇਹ ਆਪਾਂ ਵੱਧ ਤੋਂ ਵੱਧ ਇਹਨੂੰ ਅਗਸਤ ਸਤੰਬਰ ਤੱਕ ਪ੍ਰੋਪਰੀ ਨੂੰ ਸੰਭ ਲਈਦਾ ਸਾਰਾ ਕੰਮ ਬਣਾਈਦਾ ਵੀ ਹੋ ਜਾਂਦਾ ਹੁਣ ਤੇ ਬਿਲਕੁਲ ਐਂਡ ਤੇ ਆ ਜੀ ਸਾਰੇ ਖਰਚੇ ਕਰ ਚੁੱਕੇ ਆ ਇੱਕ ਕਿਸਾਨ ਨੂੰ ਇੱਕ ਏਕੜ ਪਾਲਣ ਵਾਸਤੇ 60 ਤੋਂ 70000 ਰੁਪਿਆ ਇੱਕ ਏਕੜ ਤੇ ਲੱਗ ਜਾਂਦਾ ਤੇ ਆਪੇ ਸੋਚ ਲਓ ਜੀ 70000 ਰੁਪਿਆ ਤਾਂ ਅਸੀਂ ਖਰਚ ਚੁੱਕੇ ਆਂ ਫਸਲ ਤੇ ਤੇ ਜੀ ਅਸੀਂ ਇਹਨੂੰ ਹੁਣ ਨਹੀਂ ਕੋਈ ਇਹਦਾ ਹੱਲ ਕੱਢਦੇ ਮਾੜਾ ਮੋਟਾ ਪਾਣੀ ਨਹੀਂ ਕੱਢਦੇ ਜਾਂ ਕੁਝ ਨਹੀਂ ਕਰਦੇ ਸਾਡੇ ਤੇ ਇਹ ਉਮੀਦ ਆ ਵੀ ਜਿਹੜੀ ਸਾਨੂੰ ਬਚਤ ਆਉਣੀ ਉਹ ਖਰਾਬ ਹੋ ਗਈ ਆ ਉਹ ਤੇ ਉਹ ਨਹੀਂ ਸਾਨੂੰ ਪਜਣਾ ਸਾਨੂੰ ਇਹ ਆ ਵੀ ਚਲੋ ਜਿਹੜਾ ਖਰਚਾ ਲੱਗਾ ਉਹੋ ਹੀ ਬਚ ਜੇ ਸਾਡਾ ਸਰ ਪਹਿਲਾਂ ਵੀ ਹੜ ਆਏ ਸੀ ਇੱਥੇ ਤੋਂ ਉਸ ਤੋਂ ਬਾਅਦ ਕਦੋਂ ਕਰਨ ਲੱਗਾਇਆ ਪਾਜੀ 23 ਵਿੱਚ ਪਹਿਲਾਂ ਹੜ ਆਏ ਸੀ 23 ਵਿੱਚ ਤਾਂ ਬਿਲਕੁਲ ਫਸਲ ਟੋਟਲੀ ਡੈਮੇਜ ਹੋ ਤੇ ਮੁੜਕੇ 24 ਤੱਕ ਤੇ ਮਹਾ ਆਪਾਂ ਪੈਲੀਆਂ ਪੂਲੀਆਂ ਆਪਣੀਆਂ ਤਿਆਰ ਕੀਤੀਆਂ ਤੇ ਹੁਣ ਪਹਿਲੀ ਫਸਲ ਆ ਜੀ ਤੇ ਪਹਿਲੀ ਫਸਲ ਹੀ ਅਸੀਂ ਵੱਢਣੀ ਸੀ ਝੱਜਣਾ ਇਥੋਂ ਤੇ ਉਹਦੇ ਵਿੱਚ ਵੀ ਹੁਣ ਫੇਰ ਹੜ ਆ ਗਿਆ ਜੀ ਲੱਗਦਾ ਕਿ ਕਿਸਾਨ ਅੱਗੇ ਦੱਬਿਆ ਦਾ ਕੁਝ ਹੋਰ ਦੱਬਿਆ ਗਿਆ ਨਾਲੇ ਭਾਜੀ ਉਹ ਤਾਂ ਬਹੁਤ ਵੱਡੀ ਮਾਰ ਆ ਜੀ ਇਹ ਤਾਂ ਕਦੀ ਵੀ ਘਾਟਾ ਨਹੀਂ ਪੂਰਾ ਹੋਣਾ ਇੱਕ ਘਰ ਚ ਕੋਈ ਜਿੱਦਾਂ ਕਹਿੰਦੇ ਨਾ ਮੁਖੀ ਉਹ ਬੰਦਾ ਉਹ ਮਰ ਜੀ ਇਹ ਤਾਂ ਜਾਂ ਕੁਝ ਹੋ ਜੇ ਇਹਦੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ ਤੇ ਇਹ ਤਾਂ ਸਮਝ ਲਓ ਪੂਰਾ ਟੱਬਰ ਮਾਰਨ ਵਾਲੀ ਗੱਲ ਆ ਜੀ ਇਹ ਪਾਣੀ ਕੱਢਣ ਤੇ ਵੀ ਕਿੰਨਾ ਟਾਈਮ ਲੱਗਣਾ ਕਿੰਨਾ ਪੈਸਾ ਲੱਗਣਾ ਭਾਜੀ ਇਹ ਆਪਾਂ ਤੇ ਇੱਕ ਨੋਰਮਲ ਆਪਣੀ ਪਿੰਡ ਦੀ ਗੱਲ ਕਰਨੀ ਏਦੀ 100 150 ਏਕੜ ਜ਼ਮੀਨ ਪਾਣੀ ਦੇ ਹੇਠਾਂ ਵਾ ਤੇ ਜੇ ਅਹੀਂ ਇਹੋ ਕੱਢਣਾ ਹੋਏ ਤੇ ਮੈਨੂੰ ਲੱਗਦਾ ਵੀ 10 ਲੱਖ ਤੋਂ ਉੱਤੇ ਖਰਚਾ ਹੋਣਾ ਤੇ ਅਸੀਂ ਇਹ ਸਰਕਾਰ ਨੂੰ ਤੇ ਸਾਡੇ ਜਿਹੜੇ ਨਮਾਇਦੇ ਆ ਉਹਨਾਂ ਨੇ ਕਿਸੇ ਨੇ ਵੀ ਨਹੀਂ ਗੱਲ ਸੁਣੀ ਜਿਹੜੇ ਇੱਥੋਂ ਦੇ ਆ ਨਾ ਕਿਸੇ ਨੇ ਆ ਕੇ ਵੇਖਿਆ ਉਹ ਤਾਂ ਜਾਣਦੇ ਆ ਤੁਸੀਂ ਉੱਤੇ ਬੰਨ ਤੇ ਖਲੋਗੇ ਫੋਟੋਆਂ ਖਿਚਾ ਕੇ ਚਲ ਜਾਂਦੇ ਆ ਵੀ ਠੀਕ ਆ ਜੀ ਕਾਡੀ ਹੈਲਪ ਕਰਦੀਆਂ ਪਰ ਕਿਸੇ ਨੇ ਵੀ ਅੱਗੇ ਆ ਕੇ ਵੇਖਿਆ ਨਹੀਂ ਵੀ ਕਿੰਨੀ ਕੇ ਦੀ ਫਸਲ ਡੁੱਬੀ ਆ ਕਿੰਨੀਆਂ ਜ਼ਮੀਨਾਂ ਰੁੜ ਗਈਆਂ ਵਾ ਕਿਸੇ ਨੇ ਉਹ ਦਰਿਆ ਪੱਕੇ ਕਰਨ ਵਾਸਤੇ ਨਹੀਂ ਕਿਸੇ ਨੇ ਸੁਣਿਆ ਜੇ ਕਿਸਦਾ ਹੁੰਦਾ ਪੱਕਾ ਤੇ ਉਹ ਛਪਾਰਚੀ ਹੁੰਦਾ ਜੇ ਉਹਦੀ ਬਣ ਜਾਂਦੀ ਆ ਜਿਹਦੀ ਅਪਰੋਚ ਹੈਗੀ ਦੂਜੇ ਨੂੰ ਤੇ ਗਰੀਬ ਬੰਦੇ ਨੂੰ ਮਾਤਰ ਨੂੰ ਤਾਂ ਕਿਸੇ ਨੂੰ ਪੁੱਛਦੇ ਹੀ ਨਹੀਂ ਕਈਆਂ ਦੀ ਤਾਂ ਸਾਰੀ ਸਾਰੀ ਜ਼ਮੀਨ ਰੁੜ ਗਈ ਹੋਈ ਆ ਜੀ ਬਲਰਾਜ ਸਿੰਘ ਜੀ ਭਾਜੀ ਇਹ ਜਿਹੜਾ ਪਾਣੀ ਆ ਪਾਣੀ ਵੇਖੋ ਕਿੰਨਾ ਜੀਲਾ ਹੋ ਗਿਆ ਵਾ ਇਹਦੇ ਨਾਲ ਫਸਲ ਨੂੰ ਕਿੰਨਾ ਕਿ ਨੁਕਸਾਨ ਪਹੁੰਚਣਾ ਤੇ ਉਹ ਜ਼ਮੀਨੀ ਪਾਣੀ ਨੂੰ ਕਿੰਨਾ ਕਿ ਨੁਕਸਾਨ ਪਹੁੰਚਣਾ ਵੀਰ ਜੀ ਜੇ ਸਮਝੀਏ ਤੇ ਫਸਲ ਨੂੰ ਤਾਂ 100% ਹੀ ਨੁਕਸਾਨ ਆ ਜੇ ਪਾਣੀ ਨਾ ਨਿਕਲੇ ਤੇ ਤੇ ਜ਼ਮੀਨ ਵਾਲੇ ਪਾਣੀ ਤੇ ਵੈਸੇ ਸਾਡੇ ਖਰਾਬ ਹੋ ਗਿਆ ਪੀਣ ਵਾਲੇ ਤੇ ਪੀਣ ਵਾਲੇ ਤੇ ਪੈਸੇ ਪਾਣੀ ਇਧਰ ਪੀਣ ਵਾਲੇ ਨੂੰ ਡੰਗਾਈ ਵਾਲੇ ਬੋਰ ਜਿੱਕ ਕੋਰਾਇਆ ਤੇ ਉਥੋਂ ਪਾਣੀ ਪੀਂਦੇ ਸਾਰਾ ਪਿੰਡ ਇਕੱਠੇ ਹੋ ਗਿਆ ਤੇ ਫਸਲਾਂ ਉਹ ਵੀ 30% ਖਤਮ ਹੋ ਗਈਆਂ ਜਿਹੜੀ ਫਸਲ ਰਹਿੰਦੀ ਆ ਉਹ ਵੀ ਕਿਹਨਾਂ ਦਾ ਸਰਕਾਰ ਤੇ ਆਸ ਵੀ ਚਲੋ ਸਾਨੂੰ ਜੇ ਕੋਈ ਪੈਸਾ ਤੇ ਲਾ ਦੇਵੇ ਤੇ ਪਾਣੀ ਅਹੀਂ ਕੱਢ ਸਕੀ ਆ 100 ਕਿੱਲੇ ਦਾ 100 150 ਕਿਲਾ ਅਰਥੇ ਇਸ ਜ਼ਮੀਨ ਜਿਹੜੀ ਹੈਗੀ ਆ ਤੇ ਹੁਣ ਉਹ ਸਿਰਫ ਇੱਕ ਨੂੰ ਖਾਲ ਸਾਈਡ ਤੇ ਮੜੀ ਜੀ ਕਿਨਾਂ ਆਸ ਆ ਤੇ ਉਹਨਾਂ ਤੁਈ ਉਹਨਾ ਪਾਣੀ ਕੱਢੋ ਤੇ ਹੁਣ ਦਰਿਆਜ ਤੋਂ ਭਾਜੀ ਕਿੰਨੇ ਘੜੋ ਘੜ ਹੋਣਾ 25 ਕਿੱਲੇ ਹੋਣਾ ਇਥੋਂ 25 30 ਕਿੱਲੇ ਜਿੱਥੇ ਆਪਾਂ ਖਲੋਤੇ ਇੰਨਾ ਕਾਗਾ ਦਰਿਆ ਨੇ ਵੀ ਨੁਕਸਾਨ ਪਾਇਆ ਜ਼ਮੀਨ ਕੁਛ ਵੀ ਚ ਲੈ ਬਹੁਤ ਜ਼ਿਆਦਾ ਜੀ ਨੁਕਸਾਨ ਲੋਕਾਂ ਦਾ ਪਪੂਲਰ ਲੱਗਾ ਸੀ ਤਿਆਰ ਪਪੂਲਰ ਵੱਡਣ ਵਾਲਾ ਸੀਗਾ ਉਹ ਖਤਮ ਹੋ ਗਿਆ ਗੰਨੇ ਲੱਗੇ ਮੇਰਾ ਆਪਣਾ ਖੋਦਾ 12 ਖੇਤ ਮੇਰੀ ਜ਼ਮੀਨ ਦੇ ਸੀ ਦੋ ਜਿੱਤੋਂ ਆਪਣੇ ਸੀ ਬਾਕੀ ਮੇਰੇ ਠੇਕੇ ਦੇ ਸੀ ਤੇ ਦੋ ਕਿੱਲੇ ਮੇਰਾ ਪਪੂਲਰ ਰੋਡ ਕਿ ਲੈ ਗਿਆ ਜੀ ਤੇ ਕਿਲਾ ਡੇਢ ਕਿਲਾ ਲਾਗੂ ਕੁਮਾਦੀ ਪੁੱਟ ਕੇ ਲੈ ਗਿਆ ਜੀ ਜ਼ਮੀਨ ਸਾਰਾ ਦਰਿਆ ਹੀ ਲੈ ਗਿਆ ਜੀ ਇੰਨਾ ਨੁਕਸਾਨ ਹੋ ਜਾ ਕੇ ਮੰਡੀ ਤੇ ਜਾ ਕੇ ਪੈਸੇ ਕਮਾਵਾਂ ਪਰ ਇਹ ਤੇ ਸਾਰਾ ਕੁਝ ਮਿੱਟੀ ਹੋ ਗਿਆ ਵੀਰ ਜੀ ਇਹ ਸਮਝੋ ਵੀ ਸਾਰੀਆਂ ਸਾਡੀਆਂ ਆਸਾਂ ਹੀ ਇਹਨਾਂ ਦੇ ਉੱਤੇ ਫਸਲਾਂ ਤੇ ਹੋਰ ਸਾਡਾ ਕੋਈ ਕਾਰੋਬਾਰੀਆ ਨਹੀਂਗਾ ਕੋਈ ਵੀ ਆਪਾਂ ਕੋਈ ਪ੍ਰੋਗਰਾਮ ਕਰਨਾ ਧੀ ਭਾਂ ਦਾ ਵਿਆਹ ਕਰਨਾ ਕੋਈ ਪ੍ਰੋਗਰਾਮ ਕਰਨਾ ਸਾਰੀਆਂ ਆਸਾਂ ਸਾਡੀਆਂ ਇਹਦੇ ਉੱਤੇ ਆ ਤੁਸੀਂ ਹਿਸਾਬ ਲਾ ਲਓ ਵੀ 23 ਚ ਵਿਹਾੜ ਆਇਆ ਸੀ ਤੇ 23 ਵਾਲਾ ਮਹਾ ਪਾਣੀ ਸੁੱਕਾ ਤੇ ਫਸਲਾਂ ਫੁੱਸਲਾਂ ਆਪਣੀਆਂ ਪੱਧਰ ਜਮੀਨਾ ਪੱਧਰੀਆਂ ਕੀਤੀਆਂ ਤੇ ਆ ਗੰਨਾ ਲਾਇਆ ਤੇ ਹੁਣ ਵੇਖੋ ਗੰਨਾ ਵੀ ਪੱਛੀ ਜਾ ਕੇ ਖਤਮ ਹੋ ਗਿਆ ਸਾਰਾ ਰਹਿ ਕੀ ਗਿਆ ਜੀ 23 ਤੋਂ ਬਾਅਦ ਹੁਣ ਇਕੱਠਾ ਇਹੋ 25 ਚ ਹੋਈ ਫਸਲ ਜਿਹੜੀ ਹੋਈ ਹੈ ਕੋ ਇਸ ਸਾਲ ਤਾਂ ਪਾਣੀ ਸੁੱਕਾ ਜਿਹਾ ਮੁੜ ਕੇ ਆ ਕਮਾਦ ਲਾਇਆ ਤੇ ਕਮਾਦ ਵੀ ਫਿਰ ਡੁੱਬ ਗਿਆ ਜੀ ਹੁਣ ਫੇਰ ਕਿਸਾਨ ਨੂੰ 2 ਸਾਲ ਢਿੱਕਣਾ ਫੇਰ ਢਿੱਕਣਾ ਪੈਣਾ ਜੀ ਪਾਣੀ ਪਾਣੀ ਹੈ ਹੁਣ ਪਾਣੀ ਨਿਕਲੇਗਾ ਬਾਕੀ ਸੇਮ ਪਈ ਜਾ ਰਹੀ ਹੈ ਸੇਮ ਨਾਲ ਪਾਣੀ ਹੋਰ ਵਧਦਾ ਜਾ ਰਿਹਾ ਤੇ ਜ਼ਮੀਨ ਚ ਸੇਮ ਪਈ ਸੇਮ ਪਈ ਜਾ ਰਹੀ ਹੈ ਬਹੁਤ ਜੀ ਔਖਾ ਤੁਸੀਂ ਕੀ ਦਸੀਏ ਵੀ ਕਿੰਦਾ ਦਿਨ ਦੇ ਆ ਕੱਢਣ ਅੱਜ ਦੇ ਖਾਦਾਂ ਦਵਾਈਆਂ ਨਾਲ ਦੇ ਨਾਲ ਲੱਖਾਂ ਰੁਪਇਆ ਸਿਰ ਤੇ ਚੜੇ ਨੇ ਧਾਰ ਲਾ ਲਾ ਕੇ ਤੇ ਫਸਲਾਂ ਨੂੰ ਪਾਲੀ ਦਾ ਤੇ ਕਿਹੜਾ ਕੋਲ ਨਹੀਂ ਬਚਤ ਹੁੰਦੀ ਕੋਈ ਅਸੀਂ ਚਲੋ ਉਸ ਵੇਲੇ ਮੌਕੇ ਚੁੱਕੇ ਲਾ ਲਈ ਕਿਸਾਨ ਇਹ ਫਸਲ ਦਾ ਧਿਆਨ ਰੱਖਦਾ ਹੈ ਪਰ ਜੇ ਫਸਲ ਸਾਹਮਣੇ ਡੁੱਬ ਜਾਂਦੀ ਹੈ ਜੀ ਰਾਤ ਦਿਨ ਲਾ ਕੇ ਪਾਣੀ ਲਾ ਲਾ ਕੇ ਪਹਿਲਾਂ ਜਦੋਂ ਫਸਲਾਂ ਤੋੜਨੀਆਂ ਪੀ ਰਾਤ ਦਿਨ ਇੱਕ ਕੀਤਾ ਜੀ ਫਸਲਾਂ ਤੋੜਨ ਵਾਸਤੇ ਆ ਤੁਸੀਂ ਵੇਖੋ ਕਮਾਤ ਬੱਜੇ ਪਏ ਨੇ ਸਾਡਾ ਹੁਣ ਲਾਸਟ ਵੀ ਕਮਾਤ ਬੱਜ ਗਿਆ ਜੇ ਖਾਦਾਂ ਦਵਾਈਆਂ ਦਾ ਕੰਮ ਹੋ ਗਿਆ ਪਰ ਹੁਣ ਅਸੀਂ ਚੱਲਾ ਮਿਰਚੇ ਖੜਨਾ ਹੈ ਪਰ ਉਹ ਵੀ ਹੁਣ ਖਤਮ ਹੋ ਗਿਆ ਜੀ ਕੰਮ ਮੇਰਾ ਨਾਮ ਸਦਾ ਕਰਮਜੀਤ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਇਹ ਅਸੀਂ ਬੇਟ ਲਾਕੇ ਚ ਆਪਣੇ ਚ ਖਲੋਤੇ ਆ ਪਿੰਡ ਮੇਰਾ ਨੂਨਾ ਬਰਕ ਤਾਂ ਮੇਰੀ ਇਧਰ ਵੀ ਜ਼ਮੀਨ ਆ ਇਥੇ ਆਲਮੇ ਪਿੰਡ ਦੇ ਵਿੱਚ ਸਾਰੇ ਜੀ ਅਸੀਂ ਇਥੇ ਸਾਰੇ ਕਿਸਾਨ ਇਕੱਠੇ ਹੋਏ ਆ ਜੀ ਕੀ ਮੁਸ਼ਕਲ ਆ ਮੁਸ਼ਕਲ ਆਏ ਆ ਜੀ ਆ ਪਾਣੀ ਜਿਹੜਾ ਦਰਿਆ ਦੇ ਵਿੱਚ ਆਇਆ ਵਾ ਇਹ ਨਿਹੜੀਆਂ ਫਸਲਾਂ ਬਰਬਾਦ ਕਰਤੀਆਂ ਜ਼ਮੀਨਾਂ ਹਡੀਆਂ ਬਰਬਾਦ ਹੋ ਗਈਆਂ ਕੋਹ ਦਰਿਆ ਰੋੜ ਕੇ ਆ ਗਿਆ ਕੰਢਿਆਂ ਦੇ ਉਤੋਂ 100 150 ਕਿੱਲਾ 200 ਰੁੜ ਗਈ ਆ ਤੇ ਥੱਲੇ ਪਤਾ ਨਹੀਂ ਕਿੰਨੀ ਕਿ ਦਰਿਆ ਨੇ ਮਾਰ ਕੀਤੀ ਆ ਜ਼ਮੀਨ ਸਾਰੀ ਰੁੜ ਗਈ ਆ ਤੇ ਫਸਲਾਂ ਜਿਹੜੀਆਂ ਹਡੀਆਂ ਪਾਣੀ 'ਚ ਡੁੱਬੀਆਂ ਪਈਆਂ ਵਾ ਝੋਨਾ ਸਾਡਾ ਜਿਹੜਾ ਬਿਲਕੁਲ ਡੈਮ ਪਠਿਆ ਦੇ ਬਿਲਕੁਲ ਖਤਮ ਹੋ ਗਏ ਡੰਗਰਾਂ ਦੇ ਕਮਾਦ ਜਿਹੜਾ ਡਾ ਇਹ ਕੋਈ 60 70% ਬਚਿਆ ਵਾ ਅਸੀਂ ਇਹ ਹੁਣ ਦੇ ਆ ਜ਼ਿਮੀਦਾਰ ਸਲਾਹਕਾਰ ਨੇ ਵੀ ਪੱਖੇ ਲਾ ਕੇ ਖਾਲਸਾਈਡ ਵਾਲਿਆਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਭਰੋਸਾ ਦਵਾਇਆ ਉਹਨਾਂ ਪੱਖੇ ਖਲਾਏ ਨੇ ਆਪਣੇ ਤੇ ਉਹਨਾਂ ਪੱਖੇ ਆਪਣੇ ਖਲਾਏ ਆ ਉਹ ਹੁਣ ਸਾਡੇ ਨਾਲ ਹੈਲਪ ਕਰਾਂਦੇ ਪਾਣੀ ਘਟਾਉਂਦੀ ਜੀ ਪਰ ਕਿੰਨੀ ਕਿ ਫਸਲ ਡੁੱਬ ਗਈ ਕਿੰਨਾ ਕਿ ਨੁਕਸਾਨ ਹੈ ਫਸਲ ਜੀ ਜੇ ਤੇ ਆਪਾਂ ਵੇਟ ਲਾ ਕੇ ਦੇ ਟੋਟਲ ਗੱਲ ਕਰੀਏ ਤੇ ਹਜ਼ਾਰਾਂ ਏਕੜ ਜਿਹੜਾ ਝੋਨਾ ਪਠੇ ਕਮਾਤ ਖਤਮ ਹੋ ਗਿਆ ਤੇ ਜੇ ਅਸੀਂ ਐਸੇ ਜਿੱਥੇ ਕਿ ਜੀ ਅਸੀਂ ਖਲੋਤੇ ਇਥੇ 2.5 300 ਕਿਲਾ ਜ਼ਮੀਨ ਆ ਜਿਹੜੀ ਛੋਨੇ ਦੀ ਫਸਲ ਬਿਲਕੁਲ ਖਤਮ ਹੋ ਗਈ ਆ ਪੱਠਾ ਬਿਲਕੁਲ ਖਤਮ ਹੋ ਗਿਆ ਆ ਗੰਨਾ ਜਿਹੜਾ ਵਾ ਇਹ ਬਚਿਆ ਵਾ ਇਤੇ ਪੂਰਾ ਅਸੀਂ ਖਰਚਾ ਜਿਹੜਾ 70 8000 ਰੁਪਏ ਕਿੱਲੇ ਤੇ ਖਰਚਾ ਹੁੰਦਾ ਅਸੀਂ ਕਰ ਚੁੱਕੇ ਆ ਕਰਜ਼ਾ-ਕੁਰਜ਼ਾ ਚੁੱਕ ਕੇ ਦਵਾਈਆਂ ਖਾਦਾਂ ਪਾ ਕੇ ਬਣਾਈ ਤੇ ਆ ਗਿਆ ਗੰਨਾ ਅੱਡਾ ਸਿਰਫ ਹੁਣ ਮੰਡੀ ਕਰਨ ਕਰਨ ਵਾਲਾ ਸੀ ਤੇ ਉਧਰੋਂ ਪਾਣੀ ਆ ਗਿਆ ਗੰਨਾ ਖਤਮ ਹੋ ਗਿਆ ਵਾ ਇਹ ਜਿਹੜਾ 5 5 6 6 ਫੁੱਟ ਗੰਨੇ 'ਚ ਪਾਣੀ ਖੜਾ ਹੋਇਆ ਹੋਇਲੇ ਇਹ ਗੰਨਾ ਜੀ 450 30% ਗੰਨਾ ਖਤਮ ਹੋ ਗਿਆ ਤੇ ਜੇ ਅਸੀਂ ਪਾਣੀ ਨਾ ਕੱਢਿਆ ਤੇ ਇਹ ਬਿਲਕੁਲ ਡੈਮੇਜ ਹੋ ਜਾਣਾ ਸਾਡੇ ਪੱਲੇ ਕੁਝ ਨਹੀਂ ਪੈਣਾ ਜੀ ਸਾਨੂੰ ਕੱਢਣਾ ਵੀ ਔਖਾ ਹੋ ਜਾਣਾ ਜ਼ਮੀਨਾਂ ਦੇ ਵਿੱਚੋਂ ਇਹ ਗੰਨਾ